ਇੱਕ ਸੀ ਜੰਗਲ ਘਣਾ ਵਡੇਰਾ, ਇੱਕ ਲੂੰਬੜੀ ਨੇ ਸੀ ਪਾਇਆ ਫੇਰਾ। ਲੂੰਬੜੀ ਨੂੰ ਬਹੁਤ ਭੁੱਖ ਸਤਾਵੇ, ਜੰਗਲ ਦੇ ਵਿੱਚ ਭਟਕਦੀ ਜਾਵੇ। ਇੱਕ ਰੁੱਖ ਥੱਲੇ ਰੁਕੀ ਲੈਣ ਲਈ ਸਾਹ, ਉੱਪਰ ਵੱਲ ਦੇਖਿਆ ਤਾਂ ਇੱਕ ਬੈਠਾ ਸੀ ਕਾਂ। ਕਾਂ ਦੇ ਮੂੰਹ ਵਿੱਚ ਸੀ ਮਾਸ ਦਾ ਟੁਕੜਾ, ਦੇਖ ਲੂੰਬੜੀ ਦਾ ਖੁਸ਼ ਹੋਇਆ ਮੁਖੜਾ। ਟੁਕੜਾ ਵੇਖ ਉਸਦੇ ਮੂੰਹ ਪਾਣੀ ਭਰ ਆਇਆ, ਸੋਚਣ ਲੱਗੀ ਕਿ ਕਿਵੇਂ ਜਾਵੇ ਇਹ ਖੋਹਿਆ। ਦਿਮਾਗ 'ਤੇ ਜ਼ੋਰ ਉਹ ਪਾਉਣ ਲੱਗੀ, ਨਵੀਂ ਸਕੀਮ ਕੋਈ ਬਣਾਉਣ ਲੱਗੀ। ਚਲਾਕੀ ਨਾਲ ਲੂੰਬੜੀ ਬੋਲੀ, ਤੇਰਾ ਚਿਹਰਾ ਕਾਵਾਂ ਮਨਮੋਹਣਾ, ਮੈਨੂੰ ਕਿਸੇ ਤੋਂ ਪਤਾ ਲੱਗਿਆ ਤੂੰ ਗਾਉਂਦਾ ਬੜਾ ਸੋਹਣਾ। ਜਦ ਤੂੰ ਗਾਵੇਂ ਆਨੰਦ ਬਹੁਤ ਆਵੇ, ਜੰਗਲ ਦੇ ਵਿੱਚ ਸ਼ਾਂਤੀ ਆਵੇ। ਪਸ਼ੂ ਪੰਛੀ ਸਭ ਹੱਸਣ ਲੱਗੇ, ਖੁਸ਼ੀ ਦੇ ਵਿੱਚ ਸਭ ਨੱਚਣ ਟੱਪਣ ਲੱਗੇ। ਜੇ ਹੈ ਸਮਾਂ ਤਾਂ ਕਾਂ ਭਰਾ ਇੱਕ ਗੀਤ ਸੁਣਾ ਦੇ, ਚਾਰੇ ਪਾਸੇ ਸੁਰਾਂ ਦੀ ਵਰਖਾ ਲਾ ਦੇ। ਕਾਂ ਲੂੰਬੜੀ ਦੀਆਂ ਗੱਲਾਂ ਨੇ ਮੋਹਿਆ, ਆਪਣੀ ਐਨੀ ਤਾਰੀਫ਼ ਸੁਣ ਬਹੁਤ ਖੁਸ਼ ਹੋਇਆ। ਕਾਂ ਅੱਖਾਂ ਬੰਦ ਕਰਕੇ ਗਾਉਣ ਲੱਗਿਆ, ਮਾਸ ਦਾ ਟੁਕੜਾ ਮੂੰਹ ਤੋਂ ਧਰਤੀ 'ਤੇ ਡਿੱਗਿਆ। ਲੂੰਬੜੀ ਨੇ ਝੱਟ ਟੁਕੜਾ ਉਠਾਇਆ, ਖਾਣ ਲਈ ਉਸਨੇ ਮੂੰਹ ਵਿੱਚ ਪਾਇਆ। ਲੂੰਬੜੀ ਨੂੰ ਕਹਿੰਦਾ, ਤੂੰ ਮੇਰੇ ਨਾਲ ਕੀਤਾ ਧੋਖਾ। ਲੂੰਬੜੀ ਨੇ ਕਾਂ ਦੀ ਇੱਕ ਵੀ ਨਾ ਸੁਣੀ, ਆਪਣੇ ਰਾਹ ਉਹ ਚਲਦੀ ਬਣੀ।